ਸ਼ਿਵਸੈਨਾ ਦੇ ਧਰਨੇ ਦੌਰਾਨ ਕੁੱਟਮਾਰ ਦਾ ਸ਼ਿਕਾਰ ਹੋਏ ਸਿੱਖ ਨੌਜਵਾਨ ਨਾਲ ਮੁਲਾਕਾਤ ਕਰਨ ਲਈ ਲੱਖਾ ਸੁਧਾਰਾ ਹਸਪਤਾਲ ਪਹੁੰਚਿਆ ਜਿਸ ਦੌਰਾਨ ਜਿੱਥੇ ਉਸਨੇ ਇਸ ਘਟਨਾ ਦੀ ਸਖਤ ਨਿਖੇਧੀ ਕੀਤੀ ਉੱਥੇ ਹੀ ਪੰਜਾਬ ਦੀ ਕਾਨੂੰਨ ਵਿਵਸਥਾ ਤੇ ਵੀ ਸਵਾਲ ਚੁੱਕੇ ਅਤੇ ਪੰਜਾਬ ਪੁਲਿਸ ਨੂੰ ਵੀ ਨਿਸ਼ਾਨਾ ਬਣਾਇਆ ਬੀਤੇ ਦਿਨੀ ਸ਼੍ਰੀ ਮੁਕਤਸਰ ਸਾਹਿਬ ਦੇ ਬਾਸੜਡੇ ਨੇੜੇ ਸ਼ਿਵਸੈਨਾ ਦੇ ਆਗੂਆਂ ਵੱਲੋਂ ਸਿੱਖ ਨੌਜਵਾਨ ਦੀ ਕੁੱਟਮਾਰ ਕੀਤੀ ਗਈ ਸੀ ਜਿਸ ਦਾ ਪਤਾ ਲੈਣ ਲਈ ਅੱਜ ਲੱਖਾ ਸੁਧਾਰਾ ਸਰਕਾਰੀ ਹਸਪਤਾਲ ਵਿਖੇ ਪਹੁੰਚਿਆ ਜਿੱਥੇ ਉਹਨਾਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਆ ਕਿਹਾ ਕਿ ਸ਼ਿਵਸੈਨਾ ਦੇ ਆਗੂਆਂ ਨੇ ਨੌਜਵਾਨ ਦੀ ਕੁੱਟਮਾਰ ਕੀਤੀ ਹੈ ਤੇ ਉਸ ਦੀ ਦਸਤਾਨ ਨੂੰ ਵੀ ਹੱਥ ਪਾਇਆ ਸੀ ਜੋ ਕਿ ਬਿਲਕੁਲ ਗਲਤ ਹੈ ਇਸ ਮੌਕੇ ਉਹਨਾਂ ਪੰਜਾਬ ਦੀ ਕਾਨੂੰਨ ਵਿਵਸਥਾ ਤੇ ਵੀ ਸਵਾਲ ਚੁੱਕੇ ਆ ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਨਿਸ਼ਾਨਾ ਬਣਾਉਂਦੇ ਹੋਏ ਕਿਹਾ ਕਿ ਪੁਲਿਸ ਵੱਲੋਂ ਇੱਕ ਨੌਜਵਾਨ ਇੱਕ ਬਿਮਾਰ ਬੱਚੀ ਨੂੰ ਲੈਣ ਜਾ ਰਿਹਾ ਹੈ ਉੱਥੇ ਕੋਈ ਸ਼ਿਵਸੈਨਾ ਵਾਲਿਆਂ ਨੇ ਜਿਹੜਾ ਕੋਈ ਧਰਨਾ ਲਾਇਆ ਇਹਨੇ ਬੇਨਤੀ ਕੀਤੀ ਕਿ ਮੈਂ ਇੱਕ ਬਿਮਾਰ ਬੱਚੀ ਨੂੰ ਲੈਣ ਜਾ ਰਿਹਾ ਮੈਨੂੰ ਲੰਘ ਜਾਣ ਦਿਓ ਆਪਾਂ ਤੌਰ ਤੇ ਦੇਦੇ ਵੀ ਕਿਸਾਨ ਜਦੋਂ ਸਾਡੇ ਜਾਂ ਮਜ਼ਦੂਰ ਧਰਨੇ ਵਗੈਰਾ ਲਾਉਂਦੇ ਆ ਤਾਂ ਕੋਈ ਬਿਮਾਰ ਬੰਦਾ ਕੋਈ ਐਮਰਜੈਂਸੀ ਕੇਸ ਆ ਕੋਈ ਐਂਬੂਲੈਂਸ ਆ ਨਗਾਉਂਦੇ ਆ ਤੂੰ ਲੰਘ ਜਾ ਪਰ ਇੰਨੀ ਗੱਲ ਦੇ ਉੱਤੇ ਇਹਨਾਂ ਨੇ ਤੁਸੀਂ ਸਾਰਿਆਂ ਨੇ ਵੀਡੀਓ ਕੱਲ ਦੇਖੀ ਆ ਵੀ ਕਿਵੇਂ ਕੁੱਟਮਾਰ ਕੀਤੀ ਇਹਦੇ ਕੜੇ ਲਾ ਲਾ ਕੇ ਮਾਰੇ ਇੱਕ ਉਂਗਲ ਦੇ ਉੱਤੇ ਵੀ ਸੱਟ ਲੱਗੀ ਆ ਇਹ ਟੀ-ਸ਼ਰਟ ਪਾੜੀ ਗਈ ਆ ਤੇ ਇਹ ਜਿਹੜੀ ਗੁੰਡਾਗਰਦੀ ਦਾ ਨੰਗਾ ਨਾਚ ਨੱਚਿਆ ਜਾ ਰਿਹਾ ਪੰਜਾਬ ਦੇ ਵਿੱਚ ਹੇ ਹਰ ਕੋਈ ਤੀਜਾ ਬੰਦਾ ਉੱਠ ਕੇ ਕਹਿੰਦਾ ਮੈਂ ਫਲਾਨਾ ਪ੍ਰਧਾਨਾ ਮੈਂ ਠਿਮਕਾ ਪ੍ਰਧਾਨ ਆ ਸਿਕਿਉਰਿਟੀਆ ਲੈਣ ਦੇ ਮਾਰੇ ਆਪਣੇ ਤੇ ਹਮਲੇ ਕਰਾ ਲੈਂਦੇ ਆ ਇਹ ਉਹੀ ਬੰਦੇ ਨੇ ਤੇ ਪੰਜਾਬ ਨੂੰ ਲਾਂਬੂ ਲਾ ਰਹੇ ਆ ਪੰਜਾਬ ਦਾੜਾ ਭਾਈਚਾਰਾ ਮਾਹੌਲ ਖਰਾਬ ਕਰ ਰਹੇ ਆ ਤੇ ਉਲਟਾ ਸਾਥ ਕੌਣ ਦੇ ਰਿਹਾ ਸਰਕਾਰ ਤੇ ਪੁਲਿਸ ਇਸ ਨੌਜਵਾਨ ਨੂੰ ਅੱਜ ਇੱਥੋਂ ਸਿਟੀ ਸਕੈਨ ਦੇ ਬਹਾਨੇ ਹਸਪਤਾਲ ਦੇ ਵਿੱਚੋਂ ਮਕਸਰੋਂ ਐਸਪੀ ਐਚ ਚੱਕ ਕੇ ਲੈ ਜਾਂਦਾ ਕਿ ਆਜੋ ਕਰਾ ਕੇ ਲਿਆਉਣੇ ਆ ਲੈ ਜਾਂਦਾ ਐਸਐਸਪੀ ਦਫ਼ਤਰ ਮਕਸਰ ਤੇ ਉੱਥੇ ਨੂੰ ਇਹ ਕਿਹਾ ਜਾਂਦਾ ਕਿ ਤੂੰ ਵੀਡੀਓ ਬਣਾ ਕੇ ਸਾਨੂੰ ਇਹ ਦੇ ਪੰਜ ਚਾਰ ਮਿੰਟ ਦੀ ਵੀ ਜੋ ਪੁਲਿਸ ਨੇ ਕਾਰਵਾਈ ਕੀਤੀ ਹੈ ਮੈਂ ਸੰਤੁਸ਼ਟ ਆ ਬੰਦੇ ਨਹੀਂ ਫੜੇ ਗਏ ਸੰਤੁਸ਼ਟੀ ਕਾਦੀ ਹੈ ਅੱਛਾ ਡੀਐਸਪੀ ਦਿਖਾ ਰਿਹਾ ਫੋਨ ਦੇ ਉੱਤੇ ਕਿ ਆ ਫਾਇਰ ਕੱਟੀ ਹੈ ਤੇ ਉਸੇ ਡੀਐਸਪੀ ਦੇ ਫੋਨ ਦੇ ਉੱਤੇ ਰਜੇਸ਼ ਜਿਹੜਾ ਗਰਗ ਹੈ ਇੱਥੋਂ ਦਾ ਸਿਵਸਨ ਦਾ ਪ੍ਰਧਾਨ ਕਹਿੰਦਾ ਆਪਣੇ ਆਪ ਨੂੰ ਉਹਦਾ ਫੋਨ ਵੱਜ ਜਾਂਦਾ ਪੁਲਿਸ ਕਹਿੰਦੀ ਬੰਦੇ ਫੜੇ ਨਹੀਂ ਜਾ ਰਹੇ ਬੰਦੇ ਭੱਜ ਗਏ ਤੇ ਉਹੀ ਬੰਦਾ ਦੋਸ਼ੀ ਜਿਹੜਾ ਪ੍ਰਧਾਨ ਡੀਐਸਪੀ ਨੂੰ ਫੋਨ ਕਰ ਰਿਹਾ ਹੈ ਤੇ ਉਧਰੋਂ ਪੁਲਿਸ ਦੀ ਗੁੰਡਾਗਰਦੀ ਆ ਪਰ ਰੋਜ ਦੇ ਦਿਨਾਂ ਦਾ ਆਪਾਂ ਦੇਖ ਰਹੇ ਹਾਂ ਰੋਜ ਪੁਲਿਸ ਰਾਜਸਥਾਨ ਦੇ ਵਿੱਚ ਮੌਤਾਂ ਹੋ ਰਹੀਆਂ ਨੌਜਵਾਨਾਂ ਦੀ ਝੂਠੇ ਪੁਲਿਸ ਮੁਕਾਲਿਆਂ 'ਚ ਮੁੰਡੇ ਮਾਰੇ ਜਾ ਰਹੇ ਆ 20 ਬੰਦੇ ਗੈਰ ਪੰਜਾਬੀ ਆ ਪ੍ਰਵਾਸੀ ਇਹ ਕੁੱਟਮਾਰ ਕਰਕੇ ਗਈ ਆ ਇੱਥੇ ਬੰਦਾ ਮਾਰ ਕੇ ਯੂਪੀ ਬਿਹਾਰ ਨੂੰ ਭੱਜ ਜਾਣਗੇ ਇੱਥੇ ਬੰਦਾ ਮਾਰ ਕੇ ਉੱਡ ਜਾਣਗੇ ਕੀ ਲੱਭੋਂਗੇ ਜਾ ਕੇ ਕਿਉਂ ਨਹੀਂ ਪੁਲਿਸ ਕਿਉਂ ਨਹੀਂ ਸਰਕਾਰ ਵੈਰੀਫਿਕੇਸ਼ਨਾਂ ਕਰ ਰਹੀ ਵੀ ਕੌਣ ਆ ਕਿੱਥੋਂ ਆਇਆ ਕੀ ਰਿਕਾਰਡ ਆ ਇੱਥੇ ਤੜਾ ਤੜ ਪੰਜਾਬ ਦੇ ਵਿੱਚ ਇਹਨਾਂ ਦੀ ਆਬਾਦੀ ਵਸਾਈ ਜਾ ਰਹੀ ਆ ਜਿਹੜੀਆਂ ਅਰਬਨ ਸਟੇਟਾਂ ਆ ਕਹਿੰਦੇ ਆ ਜੀ 24000 ਏਕੜ ਲੁਧਿਆਣਾ ਇੱਕ ਵਾਰ ਕਰਨਾ ਲੱਖਾਂ ਏਕੜ ਪੰਜਾਬ ਚ ਅਕਵਾਇਰ ਕਰਨੀਆਂ ਆ ਆਰਬਸਟੇਟ ਦੇ ਬੰਦੇ ਕੌਣ ਬਸਾਉਣਗੇ ਇਹੀ ਬੰਦੇ ਲੈ ਕੇ ਬਸਾਉਣੇ ਆ ਰੋਜ ਦੀਆਂ ਘਟਨਾਵਾਂ ਖ ਲੁਧਿਆਣੇ ਕਿੰਨੀਆਂ ਘਟਨਾਵਾਂ ਵਾਪਰਦੀਆਂ ਨੇ ਇਹ ਜਿੱਥੇ ਇਹਨਾਂ ਦਾ ਦਬਦਬਾ ਵੱਧ ਗਿਆ ਗਿਣਤੀ ਵੱਧ ਗਈ ਉੱਥੇ ਗੁੰਡਾਗਰਦੀ ਵੱਧ ਰਹੀ ਆ ਹੁਣ ਕੱਲ ਤੁਸੀਂ ਦੇਖੋ ਜਦੋਂ ਇਸ ਨੌਜਵਾਨ ਦੀ ਕੁੱਟਮਾਰ ਹੋ ਰਹੀ ਆ ਕੋਲੇ ਪੰਜਾਬ ਪੁਲਿਸ ਖੜੀ ਆ ਲੱਖ ਦੀ ਲਾਂਤਾਂ ਕੋਲੇ ਲੋਕ ਖੜੇ ਨੇ ਜਿਹੜੇ ਖੜਕੇ ਤਮਾਸ਼ੀਬੀੜ ਬਣ ਕੇ ਤਮਾਸ਼ਾ ਦੇਖਦੇ ਆ ਅੱਜ ਤੁਸੀਂ ਇਹ ਨੌਜਵਾਨਾਂ ਦਾ ਤਮਾਸ਼ਾ ਦੇਖਦੇ ਹੋ ਕਿਸ ਨੂੰ ਕੁੱਟ ਮਾਰ ਰਹੇ ਆ ਕਿਸ ਨੂੰ ਮਾਰ ਰਹੇ ਆ ਕੱਲ ਨੂੰ ਤੁਸੀਂ ਵੀ ਐਂ ਲੋਕਾਂ ਦਾ ਤਮਾਸ਼ਾ ਬਣੋਗੇ ਐਂ ਤਮਾਸ਼ੀਬੀਨ ਭੀੜ ਸੋਨ ਨੂੰ ਵੀ ਦੇਖੂਗੀ ਖੜਕੇ ਥੋੜੀ ਜੁੱਤੀਆਂ ਫਿਰਦੀਆਂ ਹੋਣਗੀਆਂ ਇਹ ਵਾਰੀ ਸਭ ਦੀ ਆਉਣੀ ਐ ਸੋ ਆਪ ਸੀ ਬੈਰ ਬਰੋਸ਼ ਛੰਡ ਕੇ ਬਖਰੇਵੇਂ ਛੰਡ ਕੇ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਸਾਨੂੰ ਇਹਨਾਂ ਮੁੱਦਿਆਂ ਤੇ ਡਟ ਕੇ ਵਿਰੋਧ ਕਰਨਾ ਚਾਹੀਦਾ ਇਹ ਕੌਣ ਆ ਸਿਵਸੈਨ ਆਲੇ ਜੀ ਹਰ ਤੀਜੇ ਦਿਨ ਕੋਈ ਨਾ ਉੱਠ ਕੇ ਕਹਿੰਦਾ ਮੇਰੇ ਜੀ ਹਮਲਾ ਹੋ ਗਿਆ ਆਪ ਵੀ ਗੋਲੀਆਂ ਚ ਸੋ ਇਹਨਾਂ ਨੂੰ ਨੱਥ ਪਾਉਣ ਦੀ ਬਜਾਏ ਸਰਕਾਰ ਉਲਟਾ ਇਹਨਾਂ ਨੂੰ ਸ਼ਹਿ ਦੇ ਰਹੀ ਹੈ ਪਾਵਰਾਂ ਦੇ ਰਹੀ ਹੈ ਸਕਿਉਰਟੀਆਂ ਦੇ ਰਹੀ ਹੈ ਵੀ ਕਰੋ ਗੁੰਡਾਗਰਦੀ ਤੇ ਸਰੇ ਆਮ ਪੁਲਿਸ ਨਾਲ ਖੜੀ ਹੈ ਜਿਹੜਾ ਮੁੰਡਾ ਪੀੜਤਾ ਕੁੱਟਿਆ ਗਿਆ ਉਹਨੂੰ ਚੱਕ ਕੇ ਤੁਸੀਂ ਜਾਣੋ ਐਸਐਸਪੀ ਦਫ਼ਤਰ ਵੀ ਬਿਆਨ ਦੇ ਤੇ ਜਿਹੜੇ ਬੰਦੇ ਤੁਹਾਨੂੰ ਫੋਨ ਕਰ ਰਹੇ ਆ ਡੀਐਸਪੀ ਨੂੰ ਉਹ ਬੰਦੇ ਫੜੇ ਨਹੀਂ ਜਾ ਰਹੇ ਤੇ ਇਥੋਂ ਸਮਝ ਲਾ ਲਿਓ ਇਹਨਾਂ ਦੇ ਮਗਰ ਵੱਡੀਆਂ ਤਾਕਤਾਂ ਵੱਡੀਆਂ ਪਾਵਰਾਂ ਖੜੀਆਂ ਪੰਜਾਬ ਦੇ ਲੋਕੋ ਆਪਣੇ ਆਪ ਨੂੰ ਬਚਾਉਣ ਲਈ ਆਪਣੇ ਜਵਾਕਾਂ ਨੂੰ ਬਚਾਉਣ ਲਈ ਇਕੱਠੇ ਹੋ ਜੋ